ਥੰਬਨੇਲ ਦੇਖ ਕੇ ਹੈਰਾਨ ਹੋ ਗਏ ਹੋ? ਹੈਰਾਨ ਹੋਣਾ ਬਣਦਾ ਵੀ ਹੈ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਵੀਡੀਓ ਦੇ ਅੰਤ ਤੱਕ ਤੁਸੀਂ ਵੀ ਮੰਨੋਗੇ ਕਿ ਤੁਹਾਡਾ ਸੁਭਾਅ ਵੀ ਜਮਾਂ ਚਿੱਕੜ ਵਰਗਾ ਹੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ Idanat Gospel ਦੇ YouTube channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਤੁਸੀਂ ਇੱਕ ਕਹਾਵਤ ਸੁਣੀ ਹੋਵੇਗੀ ਕਿ ਲੋਕ ਚਿੱਕੜ ਤੋਂ ਦੂਰ ਹੋ ਕੇ ਲੰਘਦੇ ਨੇ ਤੇ ਚਿੱਕੜ ਨੂੰ ਘਮੰਡ ਹੋ ਜਾਂਦਾ ਹੈ ਕਿ ਲੋਕ ਉਸ ਤੋਂ ਡਰਦੇ ਨੇ। ਜਦੋਂ ਮੈਨੂੰ ਕਿਸੇ ਨੇ ਇਹ ਕਹਾਵਤ ਕਹੀ ਤਾਂ ਮੈਂ ਸੋਚਿਆ ਕਿ ਕਿਉਂ ਨਾ ਚਿੱਕੜ ਤੋਂ ਇਸ ਕਹਾਵਤ ਬਾਰੇ ਪੁੱਛਿਆ ਜਾਵੇ। ਸੋ ਮੈਂ ਇਹ ਗੱਲ ਪੁੱਛਣ ਚਿੱਕੜ ਕੋਲ ਚਲਾ ਗਿਆ। ਜਦੋਂ ਮੈਂ ਉਸ ਨੂੰ ਇਸ ਕਹਾਵਤ ਬਾਰੇ ਦੱਸਿਆ ਤੇ ਇਸ ਦੇ ਪਿੱਛੇ ਦੀ ਸੱਚਾਈ ਪੁੱਛੀ ਤਾਂ ਚਿੱਕੜ ਨੇ ਕਿਹਾ ਕਿ ਉਹ ਇਸ ਦਾ ਜਵਾਬ ਤਾਂ ਦੇ ਦੇਵੇਗਾ, ਪਰ ਉਸ ਦੀਆਂ ਦੋ ਸ਼ਰਤਾਂ ਨੇ। ਪਹਿਲੀ ਸ਼ਰਤ ਇਹ ਕਿ ਇਸ ਕਹਾਵਤ ਦਾ ਜਵਾਬ ਉਹ 3-4 ਦਿਨ ਵਿੱਚ ਦੇਵੇਗਾ ਤੇ ਦੂਜੀ ਸ਼ਰਤ ਇਹ ਕਿ ਜਦੋਂ ਵੀ ਜਵਾਬ ਸੁਣਨ ਆਉਣਾ ਹੈ ਤਾਂ ਹਮੇਸ਼ਾ ਚਿੱਟੇ ਕੱਪੜੇ ਪਾ ਕੇ ਹੀ ਆਉਣਾ ਹੈ। ਮੈਨੂੰ ਇਹ ਸ਼ਰਤਾਂ ਕੁਝ ਖਾਸ ਨਹੀਂ ਲੱਗੀਆਂ ਤਾਂ ਮੈਂ ਝੱਟ ਹਾਮੀ ਭਰ ਦਿੱਤੀ ਤੇ ਵਾਅਦਾ ਕੀਤਾ ਕਿ ਮੈਂ ਇਹ ਦੋਨੋਂ ਸ਼ਰਤਾਂ ਨੂੰ ਮੰਨਾਂਗਾ। ਅਗਲੀ ਸਵੇਰ ਮੈਂ ਤਿਆਰ ਸ਼ਿਆਰ ਹੋ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ ਚਿੱਕੜ ਕੋਲ ਉਸ ਦਾ ਜਵਾਬ ਸੁਣਨ ਚਲਾ ਗਿਆ। ਜਦੋਂ ਮੈਂ ਚਿੱਕੜ ਨੂੰ ਸਵਾਲ ਦਾ ਜਵਾਬ ਪੁੱਛਿਆ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਗਿਆ। ਲਗਭਗ 2 ਘੰਟੇ ਬੀਤ ਚੁੱਕੇ ਸੀ, ਪਰ ਮੈਨੂੰ ਮੇਰੇ ਸਵਾਲ ਦਾ ਜਵਾਬ ਨਹੀਂ ਮਿਲਿਆ ਸੀ। ਥੋੜ੍ਹਾ ਹੋਰ ਸਮਾਂ ਬੀਤਣ ਤੋਂ ਬਾਅਦ ਮੈਂ ਕਿਹਾ ਕਿ ਮੈਨੂੰ ਜ਼ਰੂਰੀ ਕੰਮ ਜਾਣਾ ਹੈ ਤਾਂ ਪਲੀਜ਼ ਥੋੜ੍ਹਾ ਜਲਦੀ ਕਰ। ਮੇਰੀ ਗੱਲ ਸੁਣ ਉਸਨੇ ਇੱਕਦਮ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਆ ਜਾਇਓ, ਆਪਾਂ ਕੱਲ੍ਹ ਗੱਲ ਕਰ ਲਵਾਂਗੇ। ਸੋ ਮੈਂ ਉੱਥੋਂ ਵਾਪਸ ਆ ਗਿਆ। ਰਸਤੇ ਵਿੱਚ ਮੈਂ ਸੋਚ ਰਿਹਾ ਸੀ ਕਿ ਸ਼ਾਇਦ ਲੋਕ ਹੀ ਸਹੀ ਨੇ, ਚਿੱਕੜ ਬੜਾ ਹੀ ਘਮੰਡੀ ਹੈ, ਛੋਟੀ ਜਿਹੀ ਗੱਲ ਦੱਸਣ ਨੂੰ ਵੀ 3-4 ਦਿਨ ਦੀ ਉਡੀਕ ਕਰਵਾ ਰਿਹਾ ਹੈ। ਅਗਲੀ ਸਵੇਰ ਹੋਈ, ਮੈਂ ਫੇਰ ਚਿੱਟਾ ਕੁੜਤਾ ਪਜਾਮਾ ਪਾ ਕੇ ਉਸ ਕੋਲ ਪੁੱਜ ਗਿਆ, ਪਰ ਅੱਜ ਵੀ ਉਸਨੇ ਜਵਾਬ ਨਹੀਂ ਦਿੱਤਾ। ਅੱਜ ਵੀ ਮੈਨੂੰ ਮੇਰਾ ਜਵਾਬ ਨਹੀਂ ਮਿਲਿਆ ਸੀ, ਪਰ ਮੈਂ ਅੱਜ ਮਨ ਬਣਾ ਲਿਆ ਸੀ ਕਿ ਕੱਲ੍ਹ ਤੋਂ ਇਸ ਕੋਲ ਨਹੀਂ ਆਵਾਂਗਾ। ਜਦੋਂ ਸਵੇਰ ਹੋਈ ਤਾਂ ਮੈਂ ਫਿਰ ਤੋਂ ਜਵਾਬ ਜਾਣਨ ਦਾ ਚਾਹਵਾਨ ਸੀ। ਨਾ ਨਾ ਕਰਦੇ ਵੀ ਮੈਂ ਤਿਆਰ ਹੋ ਕੇ ਉਸ ਕੋਲ ਪੁੱਜ ਗਿਆ। ਮੈਂ ਜਾਂਦੇ ਹੀ ਕਿਹਾ ਕਿ ਇਹ ਆਖਰੀ ਦਿਨ ਹੈ, ਮੈਂ ਅੱਜ ਇਸ ਤੋਂ ਬਾਅਦ ਉਡੀਕ ਨਹੀਂ ਕਰਾਂਗਾ। ਜੇ ਅੱਜ ਵੀ ਮੈਨੂੰ ਜਵਾਬ ਨਾ ਮਿਲਿਆ ਤਾਂ ਮੈਂ ਕੱਲ੍ਹ ਤੋਂ ਇਹ ਯਕੀਨ ਕਰ ਲਵਾਂਗਾ ਕਿ ਲੋਕ ਤੇਰੇ ਬਾਰੇ ਜੋ ਵੀ ਕਹਿੰਦੇ ਨੇ ਸਹੀ ਕਹਿੰਦੇ ਨੇ। ਚਿੱਕੜ ਮੇਰੀ ਗੱਲ ਵਿੱਚ ਹੀ ਕੱਟ ਕੇ ਬੋਲਿਆ ਕਿ ਵੈਸੇ ਤਾਂ ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਲੋਕ ਜਾਂ ਦੁਨੀਆ ਉਸ ਬਾਰੇ ਕੀ ਸੋਚਦੀ ਹੈ, ਪਰ ਫੇਰ ਵੀ ਜੇ ਤੁਸੀਂ ਮੇਰੇ ਕੋਲ ਮੇਰਾ ਜਵਾਬ ਸੁਣਨ ਆਏ ਹੋ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਤੁਹਾਡੀ ਗੱਲ ਦਾ ਜਵਾਬ ਜ਼ਰੂਰ ਮਿਲ ਜਾਵੇਗਾ। ਕਾਫੀ ਸਮਾਂ ਬੀਤ ਚੁੱਕਾ ਸੀ, ਚਿੱਕੜ ਜਵਾਬ ਦੇਣ ਵਿੱਚ ਹੀ ਨਹੀਂ ਆ ਰਿਹਾ ਸੀ। ਅੰਤ ਉਸਨੇ ਕਿਹਾ ਕਿ ਅੱਜ ਉਸਦਾ ਮੂਡ ਨਹੀਂ ਜਵਾਬ ਦੇਣ ਦਾ, ਕਿਸੇ ਹੋਰ ਦਿਨ ਸਹੀ। ਚਿੱਕੜ ਦੀ ਇਹ ਗੱਲ ਸੁਣ ਮੇਰਾ ਗੁੱਸਾ ਸੱਤਵੇਂ ਅਸਮਾਨ ਤੇ ਪੁੱਜ ਗਿਆ। ਗੁੱਸੇ ਵਿੱਚ ਮੈਂ ਕੋਲ ਪਿਆ ਵੱਡਾ ਜਿਹਾ ਪੱਥਰ ਚੱਕਿਆ ਅਤੇ ਚਿੱਕੜ ਵਿੱਚ ਮਾਰਿਆ। ਜਿਵੇਂ ਹੀ ਮੈਂ ਪੱਥਰ ਚਿੱਕੜ ਵਿੱਚ ਮਾਰਿਆ ਤਾਂ ਮੇਰਾ ਸਾਰਾ ਕੁੜਤਾ ਪਜਾਮਾ ਚਿੱਕੜ ਨਾਲ ਭਰ ਗਿਆ। ਮੇਰੀ ਇਹ ਹਾਲਤ ਦੇਖ ਚਿੱਕੜ ਉੱਚੀ ਉੱਚੀ ਹੱਸ ਰਿਹਾ ਸੀ ਅਤੇ ਆਖ ਰਿਹਾ ਸੀ, ਹੁਣ ਸਮਾਂ ਆ ਗਿਆ ਹੈ ਤੁਹਾਡੇ ਸਵਾਲ ਦਾ ਜਵਾਬ ਦੇਣ ਦਾ। ਮੈਂ 4-5 ਦਿਨ ਤੋਂ ਇਹੀ ਉਡੀਕ ਕਰ ਰਿਹਾ ਸੀ ਕਿ ਤੁਸੀਂ ਕਦੋਂ ਗੁੱਸੇ ਵਿੱਚ ਆਓ ਤੇ ਮੇਰੇ ਵਿੱਚ ਪੱਥਰ ਮਾਰੋ।
ਮੈਂ ਕਿਹਾ ਕਿ ਮੈਂ ਕੁਝ ਸਮਝਿਆ ਨਹੀਂ ਕਿ ਮੇਰੇ ਗੁੱਸੇ ਦੀ ਉਡੀਕ ਕਿਉਂ ਕਰ ਰਿਹਾ ਸੀ, ਇਸ ਨਾਲ ਮੇਰੇ ਸਵਾਲ ਦਾ ਕੀ ਲਿੰਕ ਹੈ? ਤਾਂ ਚਿੱਕੜ ਨੇ ਮੈਨੂੰ ਮੇਰੇ ਸਵਾਲ ਦਾ ਜਵਾਬ ਸਮਝਾਇਆ। ਉਸਨੇ ਕਿਹਾ ਕਿ ਤੁਸੀਂ 3-4 ਦਿਨ ਤੋਂ ਮੇਰੇ ਕੋਲ ਆ ਰਹੇ ਹੋ, ਉਹ ਵੀ ਚਿੱਟੇ ਕੱਪੜੇ ਪਾ ਕੇ। ਤੁਸੀਂ ਦੱਸੋ ਕਿ ਕੀ ਇਹਨਾਂ ਦਿਨਾਂ ਵਿੱਚ ਤੁਹਾਡੇ ਕੱਪੜਿਆਂ ਤੇ ਇੱਕ ਵੀ ਦਾਗ ਲੱਗਿਆ? ਕੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਵੀ ਗੰਦਾ ਕੀਤਾ? ਮੈਂ ਤੁਹਾਨੂੰ ਉਦੋਂ ਹਾਨੀ ਪਹੁੰਚਾਈ ਜਦੋਂ ਤੁਸੀਂ ਮੈਨੂੰ ਮਾਰਿਆ। ਤੁਸੀਂ ਹੀ ਦੱਸੋ ਕਿ ਜੇ ਕੋਈ ਤੁਹਾਡੇ ਚਪੇੜ ਮਾਰੇਗਾ ਤਾਂ ਤੁਸੀਂ ਚੁੱਪ ਬੈਠੋਗੇ ਜਾਂ ਬਰਾਬਰ ਮਾਰੋਗੇ? ਬਸ ਮੈਂ ਵੀ ਕੁਝ ਐਵੇਂ ਦਾ ਹੀ ਹਾਂ। ਮੈਂ ਖੁਦ ਕਿਸੇ ਨੂੰ ਕੁਝ ਨਹੀਂ ਕਹਿੰਦਾ, ਪਰ ਜੇ ਕੋਈ ਚੜ੍ਹ ਕੇ ਆਵੇ ਤਾਂ ਮੈਂ ਬਖਸ਼ਦਾ ਵੀ ਨਹੀਂ। ਉਮੀਦ ਕਰਦਾ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਮੈਨੂੰ ਮੇਰੇ ਸਵਾਲ ਦਾ ਜਵਾਬ ਤਾਂ ਮਿਲ ਗਿਆ ਸੀ, ਪਰ ਮੈਂ ਚਿੱਕੜ ਨੂੰ ਕੁਝ ਬੋਲ ਨਾ ਪਾਇਆ ਅਤੇ ਚਿੱਕੜ ਤੋਂ ਮਾਫ਼ੀ ਮੰਗ ਕੇ ਚੁੱਪਚਾਪ ਘਰ ਆ ਗਿਆ। ਆਉਂਦੇ ਸਮੇਂ ਮੇਰੇ ਮਨ ਵਿੱਚ ਇੱਕੋ ਗੱਲ ਸੀ ਕਿ ਹਾਂ, ਸੱਚਮੁੱਚ ਹੀ ਮੇਰਾ ਸੁਭਾਅ ਵੀ ਤਾਂ ਜਮਾਂ ਚਿੱਕੜ ਵਰਗਾ ਹੀ ਹੈ। ਹੁਣ ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਕੀ ਤੁਹਾਡਾ ਸੁਭਾਅ ਕੁਝ ਚਿੱਕੜ ਵਰਗਾ ਹੈ ਜਾਂ ਨਹੀਂ, ਅਤੇ ਜੇ ਵੀਡੀਓ ਪਸੰਦ ਆਈ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਲਾਈਕ ਤੇ ਸਬਸਕ੍ਰਾਈਬ ਦਾ ਬਟਨ ਵੀ ਨੱਪ ਹੀ ਜਾਓ। ਮਿਲਦੇ ਹਾਂ ਫੇਰ ਕਿਸੇ ਦਿਨ ਕਿਸੇ ਹੋਰ ਨਵੀਂ ਵੀਡੀਓ ਵਿੱਚ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਧੰਨਵਾਦ।